ਦੂਜੀ ਮੀਟਿੰਗ ਹੁਣ ਅਸੀਂ ਇੱਥੇ ਕੀਤੀ ਹੈ ਕਲਾਨੌਰ ਦੇ ਵਿੱਚ। ਤੀਜੀ ਮੀਟਿੰਗ ਅਸੀਂ ਸ੍ਰੀ ਹਰਗੋਬਿੰਦਪੁਰ ਸਾਹਿਬ ਥੋੜ੍ਹਾ ਚਿਰ ਬਾਅਦ ਕਰ ਰਹੇ ਹਾਂ। ਤਿੰਨ ਮੀਟਿੰਗਾਂ ਅੱਜ ਪਹਿਲੇ ਦਿਨ ਇੱਥੇ ਗੁਰਦਾਸਪੁਰ ਦੇ ਵਿੱਚ ਉਹ ਮਿਸ਼ਨ ਦੇ ਤਹਿਤ ਜਿਹੜੀਆਂ ਆਪਾਂ ਕੀਤੀਆਂ। ਸਾਡੇ ਮਿਸ਼ਨ ਦਾ ਥੀਮ ਇਹ ਆ ਕਿ ਲੋਕ ਸਭਾ ਦੀ ਇਲੈਕਸ਼ਨ ਵਾਸਤੇ ਪਾਰਟੀ ਨੂੰ ਤਿਆਰ ਕਰਨਾ, ਹਰ ਪਿੰਡ ਦੇ ਵਿੱਚ ਥੱਲੇ ਤੋਂ ਲੈ ਕੇ ਉੱਪਰ ਤੱਕ ਆਪਣੇ ਬੂਥ ਦੇ ਚੰਗੇ ਵਲੰਟੀਅਰ ਭਰਤੀ ਕਰਨਾ, ਇੱਕ ਸਿਆਸੀ ਧਿਰ ਨੂੰ ਜਿਹੜਾ ਉਹ ਮਜ਼ਬੂਤ ਕਰਨਾ ਸਾਡਾ ਜਿਹੜਾ ਉਹ ਥੀਮ ਹੈ। ਸੋ ਬੜਾ ਵਧੀਆ ਰਿਸਪੌਂਸ ਮਿਲਿਆ, ਇੱਥੇ ਵੀ ਮੀਟਿੰਗ ਬਹੁਤ ਵਧੀਆ ਸੀ, ਸਵੇਰੇ ਬਹੁਤ ਵਧੀਆ ਸੀਗੀ ਤੇ ਮੈਨੂੰ ਆਸ ਹੈ ਕਿ ਅਸੀਂ ਆਪਣੇ ਇਹ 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 'ਚ ਸਫਲ ਹੁੰਦੇ ਹੋਏ ਸਾਢੇ ਸੱਤ ਸੌ ਮੀਟਿੰਗ ਕਰਕੇ ਦਸ ਹਜ਼ਾਰ ਵਲੰਟੀਅਰ ਜਿਹੜਾ ਉਹ ਪੈਦਾ ਕਰਾਂਗੇ। ਮਤਲਬ ਮਾਝੇ ਦੇ ਵਿੱਚ ਪਾਰਟੀ ਦੇ ਨਾਲ ਉਹ ਖੜੂਗਾ ਦਸ ਹਜ਼ਾਰ ਬੰਦਾ ਜਿਹੜਾ। ਦੂਸਰਾ, ਅਸੀਂ ਮੀਟਿੰਗ ਦੇ ਵਿੱਚ ਇੱਕ ਤਾਂ ਇਹ ਮੰਗ ਕੀਤੀ ਹੈ ਕਿ ਜਿਹੜਾ ਮਤਲਬ ਸ਼੍ਰੋਮਣੀ ਅਕਾਲੀ ਦਲ ਹੈ, ਇਹ ਸਪਸ਼ਟ ਹੋ ਗਿਆ ਕਿ ਜਿਹੜਾ ਜਗਦੀਸ਼ ਟਾਈਟਲਰ ਹੈ ਉਹ ਸਿੱਖਾਂ ਦਾ ਕਾਤਲ ਹੈ। ਉਹਨੇ ਮੰਨਿਆ ਕਿ ਸੌ ਮਤਲਬ ਮੈਂ ਜਿਹੜਾ ਕਤਲ ਕੀਤਾ ਸਿੱਖਾਂ ਦਾ, ਉਸ ਤੋਂ ਪਹਿਲਾਂ ਵੀ ਉੱਤੇ ਦੋਸ਼ ਸੀਗੇ। ਸੋ ਅਸੀਂ ਮੰਗ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਤੋਂ ਕਿ ਜਾਂ ਤਾਂ ਉਹ ਜਿਹੜੀ ਬੀਜੇਪੀ ਦੀ ਸਰਕਾਰ ਜਿਹ 'ਚੋਂ ਭਾਈਵਾਲ ਨੇ, ਜਾਂ ਤੇ ਜਗਦੀਸ਼ ਟਾਈਟਲਰ ਨੂੰ ਉਹ ਅਰੈਸਟ ਕਰਾਉਣ, ਗ੍ਰਿਫਤਾਰ ਕਰਾਉਣ, ਉੱਤੇ ਕਤਲ ਦਾ ਕੇਸ ਚੱਲੇ। ਜੇ ਮੋਦੀ ਸਰਕਾਰ ਨਹੀਂ ਚਲਾਉਂਦੀ, ਬੀਜੇਪੀ ਨਹੀਂ ਚਲਾਉਂਦੀ, ਕਿਉਂਕਿ ਸਰਕਾਰ ਉਹਨਾਂ ਦੀ ਆ, ਦਿੱਲੀ ਦੇ ਵਿੱਚ ਰਾਜ ਉਹਨਾਂ ਦਾ, ਜੇ ਉਹ ਨਹੀਂ ਚਲਾਉਂਦੀ ਤੇ ਹਰਸਿਮਰਤ ਕੌਰ ਬਾਦਲ ਨੂੰ ਤੁਰੰਤ ਅਸਤੀਫਾ ਦੇ ਕੇ ਵਾਪਸ ਹੋਣਾ ਚਾਹੀਦਾ ਤੇ ਅਕਾਲੀ ਦਲ ਨੂੰ ਜਿਹੜਾ ਬੀਜੇਪੀ ਤੋਂ ਸਪੋਰਟ ਵਾਪਸ ਲੈਣੀ ਚਾਹੀਦੀ ਹੈ। ਦੂਜਾ, ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਕਈ ਵਾਰ ਹੁਣ ਤਾਂ ਹੁਣ ਵੀ ਕਈ ਵਾਰ ਉਹਨਾਂ ਨੇ ਮਤਲਬ ਉਹ ਜਿਹੜਾ ਜਗਦੀਸ਼ ਟਾਈਟਲਰ ਨੂੰ ਡਿਫੈਂਡ ਕਰਦੇ ਰਹੇ ਵੀ ਉਹਦਾ ਕਤਲੇਆਮ ਦੇ ਵਿੱਚ ਕੋਈ ਹੱਥ ਨਹੀਂਗਾ। ਹੁਣ ਸਾਰੀ ਚੀਜ਼ ਸਪਸ਼ਟ ਹੋ ਗਈ ਹੈ। ਸੋ ਕੈਪਟਨ ਅਮਰਿੰਦਰ ਸਿੰਘ ਵੀ ਇਹ ਸਪਸ਼ਟ ਕਰਨ ਦੁਨੀਆ ਭਰ ਦੇ ਸਿੱਖਾਂ ਨੂੰ ਵੀ ਉਹ ਸਿੱਖਾਂ ਦੇ ਨਾਲ ਨੇ ਜਾਂ ਸਿੱਖਾਂ ਦੇ ਕਾਤਲ ਜਗਦੀਸ਼ ਟਾਈਟਲਰ ਦੇ ਨਾਲ ਨੇ। ਇਹ ਕਰਕੇ ਉਹ ਆਪਣਾ ਸਟੈਂਡ ਕਲੀਅਰ ਕਰਨ, ਜਾਂ ਤੇ ਸਿੱਖਾਂ ਨਾਲ ਖਲੋਣ ਜਾਂ ਉਹ ਜਗਦੀਸ਼ ਟਾਈਟਲਰ ਨਾਲ ਖਲੋਣ, ਵਿੱਚ ਵਿਚਾਲੇ ਦੀਆਂ ਗੱਲਾਂ ਜਿਹੜੀਆਂ ਉਹ ਨਾ ਕਰਨ। ਤੀਜਾ, ਅਸੀਂ ਤੈਅ ਕੀਤਾ ਕਿ ਗੌਰਮੈਂਟ ਜਿਹੜੀ ਹੈ ਜਿੰਨੇ ਵਾਅਦੇ ਕੀਤੇ ਸੀ ਕੈਪਟਨ ਅਮਰਿੰਦਰ ਸਿੰਘ ਨੇ, ਘਰ ਘਰ ਨੌਕਰੀ, ਕਰਜ਼ਾ ਮਾਫੀ, ਸ਼ਗਨ ਸਕੀਮਾਂ, ਪੈਨਸ਼ਨਾਂ, ਕੋਈ ਜਿਹੜਾ ਵਾਅਦਾ ਆ ਉਹ ਪੂਰਾ ਨਹੀਂ ਕੀਤਾ। ਉਲਟਾ ਬਿਜਲੀ ਦੇ ਬਿੱਲ ਜਿਹੜੇ ਆ ਉਹ ਲਾਉਣ ਬਾਰੇ ਜਿਹੜਾ ਉਹਨਾਂ ਨੇ ਫੈਸਲਾ ਕਰਤਾ ਪਿਛਲੀ ਕੈਬਨਿਟ ਦੇ ਵਿੱਚ, ਤੇ ਉਹ ਮੀਟਰ ਜਿਹੜੇ ਉਹ ਲਵਾ ਰਹੇ ਆ। ਸੋ ਅਸੀਂ ਮਾਝੇ ਦੀ ਧਰਤੀ ਤੇ ਕਿਤੇ ਵੀ ਬਿਜਲੀ ਦਾ ਕੋਈ ਮੀਟਰ ਨਹੀਂ ਲੱਗਣ ਦਾਂਗੇ ਤੇ ਬਿਜਲੀ ਵਾਲੇ ਜਿਹੜੇ ਸਾਡੇ ਭਰਾ ਨੇ, ਉਹਨਾਂ ਦੀਆਂ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਆ ਕਿ ਉਹ ਸਰਕਾਰ ਦੇ ਇਸ ਹੱਥਕੰਡਿਆਂ ਦੇ ਵਿੱਚ ਨਾ ਆਉਣ, ਕਿਸਾਨਾਂ ਦੇ ਨਾਲ ਖੜਨ। ਕਿਸਾਨ ਦੀ ਬੜੀ ਬੁਰੀ ਹਾਲਤ ਹੈ, ਕਿਸਾਨ ਖੁਦਕੁਸ਼ੀਆਂ ਕਰ ਰਿਹਾ। ਇਸ ਹਾਲਤ ਦੇ ਵਿੱਚ ਕਿਸਾਨ ਬਿੱਲ ਦੇਣ ਦੀ ਹਾਲਤ ਦੇ ਵਿੱਚ ਬਿਲਕੁਲ ਨਹੀਂਗਾ। ਸੋ ਅਸੀਂ ਇਹ ਐਲਾਨ ਕੀਤਾ ਕਿ ਅਸੀਂ ਕਿਤੇ ਵੀ ਬਿਜਲੀ ਦੇ ਮੋਟਰ ਦੇ ਬਿੱਲ ਜਿਹੜੇ ਆ ਉਹ ਨਹੀਂ ਲੱਗਣ।
ਬੋਲੇ ਸੋ ਨਿਹਾਲ।
ਠੀਕ ਹੈ।